ਪੰਜਾਬੀਆਂ ਨੇ ਲਾਹੀ ਸ਼ਰਮ, ਮੌਕੇ ਤੇ ਬਣਾ ਲਈ ਵੀਡੀਓ। ਅਕਸਰ ਹੀ ਕਿਹਾ ਜਾਂਦਾ ਹੈ ਕਿ ਪੁਰਾਣੇ ਸਮਿਆਂ ਵਿੱਚ ਪੰਜਾਬੀਆਂ ਵਿੱਚ ਅਣਖ ਤੇ ਇੱਜ਼ਤ ਹੁੰਦੀ ਸੀ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੁਝ ਲੋਕ ਇੱਕ ਪੁਲ ਉੱਪਰੋਂ ਬੂਟਾਂ ਦੇ ਡੱਬੇ ਚੱਕਦੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਤਾਂ ਨਹੀਂ ਪਤਾ ਕਿ ਇਹ ਬੂਟ ਇਸ ਪੁਲ ਉੱਪਰ ਕਿਸੇ ਗੱਡੀ ਵਿੱਚੋਂ ਡਿੱਗੇ ਜਾਂ ਕੋਈ ਐਕਸੀਡੈਂਟ ਹੋਇਆ, ਪਰ ਲੋਕ ਮਦਦ ਕਰਨ ਦੀ ਬਜਾਏ ਕਿਵੇਂ ਤਿੰਨ ਤਿੰਨ ਚਾਰ ਚਾਰ ਡੱਬੇ ਚੱਕ ਕੇ ਭੱਜਦੇ ਦਿਖਾਈ ਦੇ ਰਹੇ ਨੇ, ਜਿਸ ਦੀ ਕਿ ਇੱਕ ਗੱਡੀ ਵਿੱਚੋਂ ਜਾ ਰਹੇ ਵਿਅਕਤੀ ਨੇ ਮੌਕੇ ਤੇ ਵੀਡੀਓ ਬਣਾ ਲਈ ਅਤੇ ਇਹ ਵੀਡੀਓ ਵੀ ਸੰਗਰੂਰ ਏਰੀਏ ਦੀ ਦੱਸੀ ਜਾ ਰਹੀ ਏ। ਸੋ ਇੱਕ ਪਾਸੇ ਜਿੱਥੇ ਪੰਜਾਬ ਅਤੇ ਪੰਜਾਬੀਆਂ ਨੂੰ ਮਦਦ ਲਈ ਜਾਣਿਆ ਜਾਂਦਾ ਏ, ਉੱਥੇ ਹੀ ਦੂਜੇ ਪਾਸੇ ਕੁਝ ਇਹੋ ਜਿਹੇ ਲੋਕ ਵੀ ਨੇ ਜੋ ਆਪਣਿਆਂ ਨੂੰ ਆਪਣੇ ਹੱਥੀਂ ਹੀ ਲੁੱਟਦੇ ਨੇ। ਸੋ ਕੀ ਇਹਨਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ? ਕਿਉਂਕਿ ਜਿੱਥੇ ਇੱਕ ਪਾਸੇ ਪੰਜਾਬ ਵਿੱਚੋਂ ਭਈਏ ਕੱਢਣ ਦੀਆਂ ਗੱਲਾਂ ਹੋ ਰਹੀਆਂ ਨੇ, ਉੱਥੇ ਹੀ ਦੂਜੇ ਪਾਸੇ ਅਸੀਂ ਆਪ ਆਪਣੇ ਹੱਥੀਂ ਇਹੋ ਜਿਹੇ ਕੰਮ ਕਰ ਰਹੇ ਹਾਂ।
ਕਿਉਂ ਯਾਰ ਧੱਕਾ ਕਰੀ ਜਾਂਦੇ ਆ ਯਾਰ? ਆਹ ਦੱਸ ਲੈ, ਕਾਹਤੋਂ ਧੱਕਾ ਕਰਦੇ ਆ ਗਰੀਬ ਦਾ?
ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।